ਹੁਕਮ ਜਾਰੀ ਕੀਤੇ ਗਏ ਵੀ DNA test ਹੋਵੇਗਾ ਜਿਹੜੇ ਬੱਚੇ ਭੀਖ ਮੰਗਦੇ।
ਦੇਖੋ, ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਹੈਗੀ ਹੈ DNA test ਕਰਨ ਦੀ, ਬੜਾ ਇੱਕ ਕ੍ਰਾਂਤੀਕਾਰੀ ਕਦਮ ਹੈਗਾ ਔਰ ਸਮੇਂ ਦੀ ਜ਼ਰੂਰਤ ਵੀ ਹੈਗੀ ਹੈ ਔਰ ਬਹੁਤ ਸਮੇਂ ਤੋਂ ਬਹੁਤ ਸਾਰੀਆਂ NGO ਇਸ ਦੀ ਡਿਮਾਂਡ ਵੀ ਕਰ ਰਹੀਆਂ ਹੈਗੀਆਂ ਸੀ, ਕਿਉਂਕਿ ਅਸੀਂ ਦੇਖਦੇ ਹਾਂ ਵੀ ਜਿਹੜੀ ਇਹ ਭੀਖ ਮੰਗਣ ਵਾਲਾ ਇੱਕ ਗਰੋਹ ਹੈਗਾ, ਠੀਕ ਹੈ ਨਾ, ਬਹੁਤ ਵਾਰੀ ਕੀ ਹੁੰਦਾ ਕਿ ਜਿਹੜੇ ਇਹ ਬੱਚੇ ਇਹਨਾਂ ਦੇ ਹੁੰਦੇ ਹੀ ਨਹੀਂ ਹੈ, ਠੀਕ ਹੈ ਨਾ, ਕਿਤੋਂ ਨਾ ਕਿਤੋਂ ਚੋਰੀ ਕੀਤੇ ਹੁੰਦੇ ਆ, ਕੋਈ ਬਾਹਰਲੀਆਂ ਸਟੇਟਾਂ ਤੋਂ ਚੋਰੀ ਕੀਤੇ ਹੁੰਦੇ ਆ, ਉਹ ਛੋਟੇ ਛੋਟੇ ਬੱਚੇ ਹੁੰਦੇ ਆ ਤੇ ਉਹਨਾਂ ਨੂੰ ਜਿਹੜਾ ਹੈ ਭੀਖ ਮੰਗਣ ਦੇ ਕੰਮ ਦੇ ਉੱਤੇ ਲਾ ਦਿੱਤਾ ਜਾਂਦਾ ਆ। ਔਰ ਜਿਹੜਾ ਇਹ DNA ਆ, ਇੱਕ ਬੜਾ ਸਾਇੰਟੀਫਿਕ ਆਧਾਰ ਹੈਗਾ, ਕਿਉਂਕਿ ਪਹਿਲੀ ਗੱਲ ਤਾਂ ਇਹ ਆਇਡੈਂਟੀਫਾਈ ਹੋਏਗਾ ਕਿ ਜਿਹੜੇ ਬੱਚੇ ਉਹ ਨਾਲ ਉੱਥੇ ਵੱਡੇ ਹੈਗੇ, ਜਿਨ੍ਹਾਂ ਦੇ ਕਹਿਣ ਤੇ ਉਹ ਭੀਖ ਮੰਗ ਰਹੇ ਹੈ, ਕੀ ਉਹਨਾਂ ਦੇ ਪੇਰੈਂਟਸ ਹੈਗੇ ਆ, ਪਹਿਲੀ ਗੱਲ, ਜਾਂ ਉਹਨਾਂ ਦਾ ਬੱਚਾ ਨਹੀਂ ਹੈਗਾ। ਤਾਂ ਨੈਚੁਰਲੀ ਜਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਹੋਏਗੀ ਤਾਂ ਕਾਫੀ ਹੱਦ ਤੱਕ ਮਤਲਬ ਤੁਸੀਂ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਨਾਲ ਮਿਲਵਾ ਸਕਦੇ ਹੋ, ਉੱਥੇ ਤੁਸੀਂ ਪਹੁੰਚਾ ਸਕਦੇ ਹੋ, ਨੰਬਰ 1। ਨੰਬਰ 2, ਜਿਹੜਾ ਪੰਜਾਬ ਜਿਹੜਾ ਹੈਗਾ ਇਹ ਕਦੇ ਭਿੱਖ ਮੰਗਾ ਨਹੀਂ ਹੈ, ਪੰਜਾਬ ਦੇ ਲੋਕ ਕਿਰਤ ਕਰਨਾ ਜਾਣਦੇ ਆ। ਸੋ ਜਿਹੜੀ ਇਹ ਭੀਖ ਮੰਗਣ ਦੀ ਪ੍ਰਥਾ ਹੈਗੀ ਹੈ, ਇਸ ਦੇ ਉੱਤੇ ਠੱਲ ਪਏਗੀ ਔਰ ਜਿਹੜੇ ਉਹ ਬੱਚੇ ਹੈਗੇ ਆ ਭੀਖ ਮੰਗਣ ਵਾਲੇ, ਉਹਨਾਂ ਨੂੰ ਮੋਟੀਵੇਟ ਕਰਕੇ, ਕੋਸ਼ਿਸ਼ ਕਰਕੇ, ਠੀਕ ਹੈ ਨਾ, ਬਹੁਤ ਸਾਰੀਆਂ NGO ਵੀ ਕੰਮ ਕਰਦੀਆਂ, ਸਰਕਾਰ ਵੀ ਉਹਨਾਂ ਦੀ ਸਹਾਇਤਾ ਕਰਦੀ ਹੈਗੀ ਹੈ, ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾ ਸਕੇ। ਵੈਸੇ ਵੀ ਤੁਸੀਂ ਸਾਰੇ ਜਾਣਦੇ ਆ, ਅੱਜ ਦੀ ਡੇਟ 'ਚ ਸਕੂਲਾਂ ਦੇ ਵਿੱਚ ਵੀ ਪੜ੍ਹਾਈ ਫ੍ਰੀ ਹੈ, ਕਿਤਾਬਾਂ ਫ੍ਰੀ ਹੈ, ਖਾਣਾ ਫ੍ਰੀ ਹੈਗਾ ਸਾਰਾ। ਸੋ ਇਹ ਚੰਗੇ ਪਾਸੇ ਵੱਲ ਲਾਇਆ ਜਾ ਸਕਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਜਿਹੜਾ DNA test ਕਰਾਵਾਂਗੇ, ਦੋ ਚੀਜ਼ਾਂ ਦਾ ਬੈਨੀਫਿਟ ਹੋਏਗਾ। ਇੱਕ ਤੇ ਜਿਹੜੇ ਗੈਰ ਕਾਨੂੰਨੀ ਧੰਦੇ ਦੇ ਵਿੱਚ ਕੋਈ ਇਨਵੋਲਵ ਹੋਣਗੇ, ਉਹ ਆਇਡੈਂਟੀਫਾਈ ਹੋ ਜਾਣਗੇ, ਦੂਸਰੇ ਬੰਨੇ ਜਿਹੜੀ ਹੈ ਭੀਖ ਮੰਗਣ ਨੂੰ ਠੱਲ ਪਏਗੀ।